ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਲਾਈਨਜ਼ ਵਿਖੇ ਬਠਿੰਡਾ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਵਧਾਉਣ ਦੇ ਲਈ ਬਾਸਕਟਬਾਲ ਮੈਚ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਡੀਜੀਪੀ ਪੰਜਾਬ ਜਤਿੰਦਰ ਜੈਨ ਨੇ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕੀਤੀ ਹੈ ਤੇ ਜਤਿੰਦਰ ਡੀਜੀਪੀ ਜੈਨ ਨੇ ਕਿਹਾ ਕਿ ਇਹ ਮੈਚ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਦਾ ਇੱਕ ਹਿੱਸਾ ਹੈ ਤੇ ਉਹਨਾਂ ਜ਼ੋਰ ਦੇ ਕੇ ਕਿਹਾ ਕਿ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜ ਕੇ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕਦਾ ਹੈ। ਐਸਐਸਪੀ ਬਠਿੰਡਾ ਅਮਨੀਤ ਕੌਂਡਲ ਨੇ ਵੀ ਨਸ਼ਾ ਮੁਕਤ ਭਾਰਤ ਅਭਿਆਨ ਦੇ ਤਹਿਤ ਨਸ਼ਾ ਤਸਕਰਾਂ ਦੇ ਖਿਲਾਫ ਚਲਾਈਆਂ ਗਈਆਂ ਵੱਡੀਆਂ ਕਾਰਵਾਈਆਂ ਦੀ ਗੱਲ ਕੀਤੀ ਹੈ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਖੇਡ ਪ੍ਰੋਗਰਾਮ ਨੌਜਵਾਨਾਂ ਨੂੰ ਸਕਾਰਾਤਮਕ ਗਤੀਵਿਧੀਆਂ ਦੇ ਵੱਲ ਪ੍ਰੇਰਿਤ ਕਰਨ ਦੇ ਲਈ ਬੇਹੱਦ ਜ਼ਰੂਰੀ ਨੇ। ਤੇ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦ ਪਰੇ ਨੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਹੈ ਤੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਪੰਚਾਇਤਾਂ ਦੇ ਕੌਂਸਲਰਾਂ ਦੇ ਨਾਲ ਰਲ ਕੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਿਆ ਜਾ ਰਿਹਾ ਹੈ। ਉਹਨਾਂ ਨੇ ਖੇਡਾਂ ਦੇ ਵਿੱਚ ਦਿਲਚਸਪੀ ਰੱਖਣ ਵਾਲੇ ਨੌਜਵਾਨਾਂ ਨੂੰ ਆਪਣੇ ਦਫ਼ਤਰ ਦੇ ਨਾਲ ਸੰਪਰਕ ਕਰਨ ਦੇ ਲਈ ਵੀ ਕਿਹਾ ਤੇ ਮੈਚ ਦੇ ਅੰਤ ਦੇ ਵਿੱਚ ਜੇਤੂ ਟੀਮਾਂ ਨੂੰ ਇਨਾਮ ਦਿੱਤੇ ਗਏ। ਇਸ ਮੌਕੇ ਡੀਜੀਪੀ ਜਤਿੰਦਰ ਜੈਨ, ਡੀਆਈਜੀ ਹਰਜੀਤ ਸਿੰਘ, ਐਸਐਸਪੀ ਅਮਨੀਤ ਕੌਂਡਲ ਤੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਪੁਲਿਸ ਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਮੌਜੂਦ ਸਨ। ਇਹ ਪ੍ਰੋਗਰਾਮ ਨਸ਼ਿਆਂ ਦੇ ਖਿਲਾਫ ਪ੍ਰਸ਼ਾਸਨ ਦੀ ਲੜਾਈ ਦੇ ਵਿੱਚ ਨੌਜਵਾਨਾਂ ਤੇ ਪ੍ਰਸ਼ਾਸਨ ਦੇ ਵਿਚਕਾਰ ਸਾਂਝੇ ਯਤਨਾਂ ਦਾ ਪ੍ਰਤੀਕ ਵੀ ਬਣਿਆ।
ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਮੁਹਿੰਮ ਦੇ ਤਹਿਤ ਅੱਜ ਡੀਸੀ ਸਾਹਿਬ ਬਠਿੰਡਾ ਤੇ ਐਸਐਸਪੀ ਸਾਹਿਬ ਬਠਿੰਡਾ ਨੇ ਇੱਥੇ ਇੱਕ ਬਹੁਤ ਵਧੀਆ ਬਾਸਕਟਬਾਲ ਦਾ ਜੋ ਮੈਚ ਹੈ, ਉਹਦਾ ਆਯੋਜਨ ਕੀਤਾ ਸੀਗਾ, ਜੋ ਪੂਰਾ ਦਿਨ ਚੱਲਿਆ ਤੇ ਹੁਣ ਉਹਦਾ ਫਾਈਨਲ ਹੋਇਆ ਹੈ। ਤੇ ਇਹਦੇ ਵਿੱਚ ਬਹੁਤ ਵਧੀਆ ਸਪੋਰਟਸਮੈਨਸ਼ਿਪ ਦੀ ਜੋ ਸਪਿਰਿਟ ਹੈ, ਉਹ ਵੇਖਣ ਨੂੰ ਮਿਲੀ ਤੇ ਬਹੁਤ ਚੰਗਾ ਉਪਰਾਲਾ ਹੈ। ਇਹਦੇ ਨਾਲ ਇੱਕ ਤਾਂ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ ਤੇ ਇੱਕ ਉਹਨਾਂ ਦੀ ਜੋ ਫਿਜ਼ੀਕਲ ਤੇ ਮੈਂਟਲ ਫਿਟਨੈਸ ਹੈ, ਉਹਦੇ ਵੱਲ ਬਹੁਤ ਜ਼ਿਆਦਾ ਉਹਨਾਂ ਨੂੰ ਫਾਇਦਾ ਹੋਊਗਾ। ਤੇ ਇਸ ਤਰ੍ਹਾਂ ਦੇ ਉਪਰਾਲੇ ਗਾਹਾਂ ਵੀ ਚਾਲੂ ਰਹਿਣਗੇ ਤੇ ਜੋ ਜਿਸ ਤਰ੍ਹਾਂ ਦਾ ਕੰਮ ਇੱਥੇ ਚੱਲ ਰਿਹਾ ਹੈ ਐਨਫੋਰਸਮੈਂਟ ਫਰੰਟ ਤੇ ਤੇ ਅਵੇਅਰਨੈਸ ਫਰੰਟ ਤੇ, ਉਹਦੇ ਲਈ ਬਠਿੰਡਾ ਐਡਮਿਨਿਸਟ੍ਰੇਸ਼ਨ ਬਹੁਤ ਜ਼ਿਆਦਾ ਵਧਾਈ ਦਾ ਪਾਤਰ ਹੈ। Thank you.
Sir, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਖਾਸ ਕਰਕੇ ਨੌਜਵਾਨ?
ਇਹੀ ਕਿ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ ਤੇ ਸਪੋਰਟਸ ਹੈ, ਯੋਗਾ ਹੈ, ਮੈਡੀਟੇਸ਼ਨ ਹੈ, ਇਹਦੇ ਵਿੱਚ ਆਪਣੇ ਆਪ ਨੂੰ ਮਸਰੂਫ ਰੱਖਣ ਤੇ ਕੋਈ ਨਾ ਕੋਈ ਹੌਬੀ ਜ਼ਰੂਰ ਅਡੋਪਟ ਕਰਨੀ ਚਾਹੀਦੀ ਹੈ ਤੇ ਇਸ ਤਰ੍ਹਾਂ ਦਾ ਜੋ ਪੀਅਰ ਪ੍ਰੈਸ਼ਰ ਹੁੰਦਾ ਜਾਂ ਜੋ ਬੈਡ ਕੰਪਨੀ ਹੁੰਦੀ ਹੈ, ਉਸ ਤੋਂ ਦੂਰ ਰਹਿਣਾ ਚਾਹੀਦਾ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਵੇਂ ਹਰ ਸਾਲ ਦੀ ਤਰ੍ਹਾਂ ਆਪਾਂ ਇੱਥੇ ਪੁਲਿਸ ਲਾਈਨ ਵਿੱਚ ਇਹ ਜਿਹੜਾ ਆਪਣਾ ਬਾਸਕਟਬਾਲ ਦਾ ਗਰਾਊਂਡ ਬਣਿਆ ਹੋਇਆ, ਇਹਦੇ ਵਿੱਚ ਪੂਰੇ ਪੰਜਾਬ ਭਰ ਦੀ ਵੱਖ-ਵੱਖ ਟੀਮਾਂ ਜਿਹੜੀ ਹੈਗੀ ਇੱਥੇ ਬਾਸਕਟਬਾਲ ਦੇ ਖੇਡਣ ਦੇ ਵਾਸਤੇ ਆਉਂਦੀਆਂ ਨੇ ਤੇ ਹਰ ਸਾਲ ਆਪਾਂ ਇਹ ਪ੍ਰੋਗਰਾਮ ਕਰਾਉਂਦੇ ਹਾਂ, ਪੁਲਿਸ ਡਿਪਾਰਟਮੈਂਟ ਵੱਲੋਂ ਕਰਾਇਆ ਜਾਂਦਾ ਹੈ ਤੇ ਅੱਜ ਇਹ ਪ੍ਰੋਗਰਾਮ ਕਰਾਇਆ ਗਿਆ ਤੇ ਇਹਦੇ ਵਿੱਚ ਜਿਹੜਾ ਹੈਗਾ ਫਾਈਨਲ ਮੈਚ ਉਹ ਵੇਖਣ ਆਪਾਂ ਇੱਥੇ ਆਏ ਸੀ। ਇਹ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਹੈ, ਉਹਦੇ ਅਧੀਨ ਹੀ ਆਪਾਂ ਸਾਰੇ ਪ੍ਰੋਗਰਾਮ ਜਿਹੜੇ ਹੈਗੇ ਆ ਉਹ ਕਰਾ ਰਹੇ ਨੇ ਤੇ ਸਾਡੀ ਸਿਰਫ ਇੱਕ ਹੀ ਕੋਸ਼ਿਸ਼ ਹੈਗੀ ਹੈ, ਇੱਕ ਹੀ ਮੰਤਵ ਹੈਗਾ ਕਿ ਇਹ ਨਸ਼ਿਆਂ ਨੂੰ ਆਪਾਂ ਖਤਮ ਕਰਨਾ ਹੈ ਤੇ ਜਿਹੜੀ ਯੂਥ ਹੈ ਉਹਨਾਂ ਦੀ ਐਨਰਜੀ ਨੂੰ ਪ੍ਰੋਪਰਲੀ ਚੈਨਲਾਈਜ਼ ਕਰਨਾ ਹੈ, ਭਾਵੇਂ ਉਹ ਐਜੂਕੇਸ਼ਨ ਦੇ ਵੱਲ ਹੋਵੇ, ਭਾਵੇਂ ਖੇਡਾਂ ਦੇ ਵੱਲ ਹੋਵੇ, ਤੇ ਪਰ ਕਿਸੇ ਵੀ ਤਰੀਕੇ ਨਾਲ ਆਪਾਂ ਨਸ਼ੇ ਨੂੰ ਜਿਹੜਾ ਹੈਗਾ ਉਹ ਖਤਮ ਕਰਨਾ ਹੈ। ਇਹਦੇ ਕਰਕੇ ਹੀ ਸਰਕਾਰ ਵੱਖ-ਵੱਖ ਸਕੀਮਾਂ ਜਿਹੜਾ ਹੈਗਾ ਉਹ ਲੈ ਕੇ ਆ ਰਹੀ ਹੈ, ਜਿੱਥੇ ਐਨਫੋਰਸਮੈਂਟ ਤੇ ਪੁਲਿਸ ਜਿਹੜੀ ਹੈਗੀ ਆ ਕਾਰਵਾਈ ਕਰ ਰਹੀ ਹੈ, ਉਹਦੇ ਨਾਲ ਨਾਲ ਅਵੇਅਰਨੈਸ ਦੇ, ਖੇਡਾਂ ਦੇ ਵੱਲ ਗਰਾਊਂਡਸ ਬਣਾਉਣ ਦੇ ਵਾਸਤੇ, ਇਕਵਿਪਮੈਂਟਸ ਪ੍ਰੋਵਾਈਡ ਕਰਨ ਦੇ ਵਾਸਤੇ, ਜਿਮਸ ਪ੍ਰੋਵਾਈਡ ਕਰਾਉਣ ਦੇ ਵਾਸਤੇ, ਲਾਇਬ੍ਰੇਰੀਜ਼ ਜਿਹੜੀ ਹੈਗੀ ਹੈ, ਲਗਭਗ 40-45 ਦੇ ਕਰੀਬ ਲਾਇਬ੍ਰੇਰੀਜ਼ ਆਪਾਂ ਜ਼ਿਲ੍ਹੇ ਵਿੱਚ ਜਿਹੜੀ ਹੈਗੀ ਹੈ ਉਹ ਬਣਾਈਆਂ ਨੇ। ਤੇ ਕੋਸ਼ਿਸ਼ ਇਹ ਹੈ ਕਿ ਸਾਡਾ ਜਿਹੜਾ ਨੌਜਵਾਨ ਹੈ ਉਹ ਕਿਸੇ ਤਰੀਕੇ ਨਾਲ ਉਹਨੂੰ ਇਹ ਨਾ ਲੱਗੇ ਕਿ ਉਹਦੇ ਕੋਲ ਸੁਵਿਧਾਵਾਂ ਜਿਹੜੀ ਹੈਗੀ ਆ ਉਹ ਅਵੇਲੇਬਲ ਨਹੀਂ ਹੈਗੀ ਹੈ। ਤੇ ਨਾਲ ਹੀ ਜਿਹੜਾ ਆਪਣਾ ਨਸ਼ਾ ਛੁਡਾਊ ਕੇਂਦਰ ਹੈ, ਉਹਦੀ ਵੀ ਆਪਾਂ ਕੈਪੈਸਿਟੀ ਵਧਾਈ ਹੈ। ਤੇ ਆਪਾਂ ਹਰ ਇੱਕ ਨੌਜਵਾਨ ਨੂੰ ਬਸ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਫਿਕਰ ਨਾ ਕਰੋ, ਆਪਾਂ ਤੁਹਾਡੇ ਨਾਲ ਹੈ। ਜੇ ਤੁਹਾਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਸਹਾਇਤਾ ਦੀ ਲੋੜ ਹੈਗੀ ਹੈ, ਭਾਵੇਂ ਉਹ ਡੀ ਐਡਿਕਸ਼ਨ ਦੇ ਵਾਸਤੇ ਹੋਵੇ, ਭਾਵੇਂ ਉਹ ਕਿਸੇ ਹੋਰ ਤਰੀਕੇ ਨਾਲ, ਕਈ ਸਾਰੇ ਇਹੋ ਜਿਹੇ ਬੱਚੇ ਹੈਗੇ ਆ ਜਿਨ੍ਹਾਂ ਨੂੰ ਖੇਡਾਂ ਦੇ ਸਾਮਾਨ ਦੇ ਵਾਸਤੇ, ਭਾਵੇਂ ਕਈ ਤਰੀਕੇ ਤੇ ਤੁਸੀਂ ਪਹਿਲਾਂ ਵੀ ਵੇਖਿਆ ਕਿ ਕਈ ਬੱਚੇ ਇਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਬੇਸਿਕ ਇਕਵਿਪਮੈਂਟ ਜਿਹੜਾ ਹੈਗਾ ਉਹ ਨੈਸ਼ਨਲ ਇੰਟਰਨੈਸ਼ਨਲ ਵੀ ਖੇਡ ਸਕਦੇ ਨੇ, ਪਰ ਉਹਨਾਂ ਨੂੰ ਅਵੇਲੇਬਲ ਨਹੀਂ ਹੁੰਦੇ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਐਡਮਿਨਿਸਟ੍ਰੇਸ਼ਨ ਤੁਹਾਡੇ ਨਾਲ ਹੈ। ਜੇ ਤੁਹਾਨੂੰ ਕਿਸੇ ਵੀ ਇਕਵਿਪਮੈਂਟ ਦੀ ਲੋੜ ਹੈ ਤੇ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਖੁਦ ਉਹ ਨਹੀਂ ਲੈ ਪਾ ਰਹੇ ਹੋ ਜਾਂ ਫਿਰ ਤੁਹਾਨੂੰ ਹੋਰ ਵੀ ਕਿਸੇ ਤਰੀਕੇ ਨਾਲ ਸਹਾਇਤਾ ਦੀ ਲੋੜ ਹੈ, ਤੁਸੀਂ ਜ਼ਰੂਰ ਮੇਰੇ ਦਫ਼ਤਰ ਆਓ। ਆਪਾਂ ਤੁਹਾਨੂੰ ਇਨਸ਼ੋਰ ਕਰਾਂਗੇ ਕਿ ਤੁਹਾਨੂੰ ਇਸ ਕਰਕੇ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ।
ਤੁਸੀਂ ਸਟੇਜ ਤੇ ਜਿਵੇਂ ਪਹਿਲਾਂ ਕਿਹਾ, ਮੇਰੇ ਕੋਲ ਜ਼ਿਆਦਾਤਰ ਪੰਚਾਇਤਾਂ ਆਉਂਦੀਆਂ ਗਰਾਊਂਡ ਤੇ ਲਾਇਬ੍ਰੇਰੀ, ਪਹਿਲਾਂ ਹੁੰਦੇ ਸੀ ਨਾਲੀਆਂ ਸੜਕਾਂ ਵਾਸਤੇ।
ਦੇਖੋ, ਇਹ ਜਿਹੜਾ ਹੈਗਾ ਸਰਕਾਰ ਦਾ ਸਿਰਫ ਮੈਂ ਪਹਿਲਾਂ ਵੀ ਕਿਹਾ ਕਿ ਆਪਣੀ ਪੂਰੀ ਕੋਸ਼ਿਸ਼ ਇਹ ਹੈਗੀ ਹੈ ਕਿ ਜੇ ਆਪਾਂ ਬੱਚਿਆਂ ਨੂੰ ਸਹੀ ਇੱਕ ਮਾਹੌਲ ਦੇਵਾਂਗੇ ਤੇ ਉਹਨਾਂ ਨੂੰ ਜਿਹੜੀ ਅੱਜ ਦੀ ਉਹਨਾਂ ਦੀ ਜ਼ਰੂਰਤ ਹੈ, ਜਿਹੜਾ ਉਹ ਚਾਹੁੰਦੇ ਹੈ, ਉਹ ਤੁਸੀਂ ਜ਼ਿਲ੍ਹਾ ਲਾਇਬ੍ਰੇਰੀ ਦੇਖ ਲਓ, ਉਹਦਾ ਵੀ ਉਦਘਾਟਨ ਮੈਨੂੰ ਲੱਗਦਾ ਹਫ਼ਤੇ ਇੱਕ ਵਿੱਚ ਹੋ ਜਾਊਗਾ। ਉਹ ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਬਣਾਈ ਹੈ। ਉੱਥੇ ਅੱਜ ਹੁਣੇ ਉਦਘਾਟਨ ਵੀ ਨਹੀਂ ਹੋਇਆ, ਮੈਂ ਉੱਥੇ ਦੇਖ ਰਿਹਾ ਕਿ ਘੱਟੋ ਘੱਟ 20, 30, 40 ਬੱਚੇ ਹੁਣ ਵੀ ਉੱਥੇ ਆਉਣਾ ਸ਼ੁਰੂ ਹੋ ਗਏ। ਤੇ ਮਤਲਬ ਇਹ ਤਾਂ ਇੱਕ ਚੇਂਜ ਤਾਂ ਹੈ, ਜਿੱਥੇ ਰੂਰਲ ਲਾਇਬ੍ਰੇਰੀਜ਼ ਆਪਾਂ ਬਣਾ ਰਹੇ, ਉੱਥੇ ਬੱਚੇ ਆ ਰਹੇ ਹੈ। ਤੇ ਜਿੱਥੇ ਲਾਇਬ੍ਰੇਰੀਜ਼ ਮੈਂ ਤੁਹਾਨੂੰ ਦਿਖਾ ਦੇਣਾ ਕਿ ਮੇਰੇ ਕੋਲ ਜਿੰਨੀ ਵੀ ਐਪਲੀਕੇਸ਼ਨਸ ਆਈ ਹੈ ਉਹ ਪੰਚਾਇਤਾਂ ਦੇ ਤਰਫੋਂ, ਉਹਦੇ ਵਿੱਚੋਂ ਲਾਇਬ੍ਰੇਰੀ ਤੇ ਖੇਡ ਦਾ ਸਟੇਡੀਅਮ ਜਿਹੜਾ ਹੈਗਾ ਉਹਨਾਂ ਨੇ ਲਿਸਟ ਵਿੱਚ ਪਾਇਆ ਹੋਇਆ ਹੈ। ਕਿਸੇ ਵੀ ਤਰੀਕੇ ਨਾਲ ਇਸ ਤਰੀਕੇ ਦੀ ਜੋ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਸਰਕਾਰ ਕਦੀ ਫੰਡਸ ਦੇ ਵਾਸਤੇ ਤੁਹਾਨੂੰ ਪਰੇਸ਼ਾਨ ਨਹੀਂ ਕਰੂਗੀ।
ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਗੇਮਾਂ ਕਰਵਾਈਆਂ ਜਾ ਰਹੀਆਂ?
ਅੱਜ ਹੀ ਬਠਿੰਡਾ ਪੁਲਿਸ ਔਰ ਬਠਿੰਡਾ ਪ੍ਰਸ਼ਾਸਨ ਨੇ ਮਿਲ ਕੇ ਪੁਲਿਸ ਲਾਈਨ ਬਠਿੰਡਾ 'ਚ ਇੱਕ ਬਾਸਕਟਬਾਲ ਟੂਰਨਾਮੈਂਟ ਕਰਾਇਆ ਸੀ, ਜਿਹੜਾ ਸਵੇਰੇ ਅਰਲੀ ਮਾਰਨਿੰਗ ਸ਼ੁਰੂ ਹੋ ਕੇ ਸਾਡੇ ਕੋਲ 8 ਬਾਸਕਟਬਾਲਸ ਦੀ ਆਲ ਓਵਰ ਪੰਜਾਬ ਤੋਂ ਵੱਖ-ਵੱਖ ਟੀਮਾਂ ਆਈਆਂ ਸੀ, ਜਿਹਦਾ ਫਾਈਨਲ ਮੈਚ ਐਲਪੀਯੂ ਜਲੰਧਰ ਔਰ ਸ਼੍ਰੀ ਮੁਕਤਸਰ ਸਾਹਿਬ ਦੀ ਟੀਮ ਦਾ ਹੋਇਆ। ਤੇ ਇਸ 'ਚ ਇਹਦਾ ਬੇਸਿਕਲੀ ਤੁਹਾਨੂੰ ਪਤਾ ਹੈ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਔਰ ਗਵਰਨਮੈਂਟ ਆਫ ਇੰਡੀਆ ਦਾ ਨਸ਼ਾ ਮੁਕਤ ਭਾਰਤ ਅਭਿਆਨ, ਇਹ ਜੁਆਇੰਟਲੀ ਅਸੀਂ ਇਹਨਾਂ ਦੋਨਾਂ ਮੈਸੇਜਸ ਨੂੰ ਕਨਵੇ ਕਰਨ ਲਈ ਇਹ ਅੱਜ ਇਵੈਂਟ ਕਰਾਇਆ ਸੀ, ਜਿਹਦੇ 'ਚ ਸਾਡੇ ਮਾਨਯੋਗ special DGP PSPCL Jatinder Jain sir chief guest ਸੀਗੇ ਔਰ ਡੀਸੀ ਸਾਹਿਬ, ADC, ADC ਜੀ, ਏਡੀਸੀ ਡੀ ਔਰ ਇਹਨਾਂ ਦੇ ਆਈਏਐਸ ਪ੍ਰੋਬੇਸ਼ਨਰ ਦੇ ਨਾਲ ਨਾਲ ਸਾਡੇ ਜ਼ਿਲ੍ਹੇ ਦੇ ਸਾਰੇ ਆਫੀਸਰਸ ਔਰ ਬਠਿੰਡਾ ਸ਼ਹਿਰ ਦੇ ਐਸਐਚਓ ਸਾਰਿਆਂ ਨੇ ਇਹਦੇ 'ਚ ਅਟੈਂਡੈਂਸ ਦਿੱਤੀ।
ਕਿੰਨਾ ਕੁ ਸਹਾਈ ਹੁੰਦਾ ਜੀ ਇਹ ਜਿਹੜੀਆਂ ਗੇਮਾਂ ਨਾਲ, ਕਿੰਨੇ ਕੁ ਪ੍ਰਭਾਵਿਤ ਹੁੰਦੇ?
ਦੇਖੋ ਜੀ, ਤੁਸੀਂ ਵੀ ਸਾਡੇ ਇਹਨਾਂ ਇਵੈਂਟਸ 'ਚ ਆਉਂਦੇ ਹੋ, ਮੇਰੇ ਖਿਆਲ ਤਾਂ ਬਿਗਨਿੰਗ ਤੋਂ ਹੀ ਬੜਾ ਪੋਜ਼ਿਟਿਵ ਜਿਹਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਰੂਟੀਨ 'ਚ ਅਸੀਂ ਐਨਫੋਰਸਮੈਂਟ ਤਾਂ ਕਰਦੇ ਰਹਿੰਦੇ ਆ, ਪਰ ਪੁਲਿਸ ਲਈ ਵੀ ਇਸ ਤਰ੍ਹਾਂ ਦੇ ਸਪੋਰਟਿੰਗ ਇਵੈਂਟਸ, ਕਿਉਂਕਿ ਸਾਡੇ ਜ਼ਿਲ੍ਹੇ 'ਚ ਬੜੇ ਅੱਛੇ ਸਪੋਰਟਸ ਦੇ ਅਚੀਵਰਸ ਹੈ ਸਾਡੇ SP headquarter, AIG counter intelligence ਵਗੈਰਾ। ਸੋ ਇਸ ਤਰ੍ਹਾਂ ਦਾ ਮਾਹੌਲ ਬੱਚਿਆਂ ਨੂੰ ਪੋਜ਼ਿਟਿਵ ਵੱਲ ਪ੍ਰੇਰਿਤ ਕਰਦਾ। ਤੁਸੀਂ ਆਪ ਵੀ ਦੇਖਦੇ ਹੋ, ਜਦੋਂ ਤੁਸੀਂ ਇਹ ਕਨਵੇ ਕਰੋਗੇ ਮੈਸੇਜਸ ਕਿ ਬਠਿੰਡਾ ਪੁਲਿਸ ਨੇ ਇਸ ਤਰ੍ਹਾਂ ਦਾ ਸਪੋਰਟਿੰਗ ਇਵੈਂਟ ਕਰਾਇਆ, ਤੇ ਬੱਚੇ ਆਪਣੇ ਆਪ ਇਹਦੇ ਵੱਲ ਅਟਰੈਕਟ ਹੁੰਦੇ ਆ। ਜਿਵੇਂ ਅਸੀਂ ਪ੍ਰਾਈਜ਼ ਵੀ ਦਿੰਦੇ ਆ ਸਰਕਾਰ ਵੱਲੋਂ, ਫਰਸਟ ਟੀਮ ਨੂੰ ਅਸੀਂ 21,000 ਕੈਸ਼ ਅਵਾਰਡ, ਸੈਕਿੰਡ ਨੂੰ 15,000 ਕੈਸ਼ ਅਵਾਰਡ ਦੇ ਨਾਲ ਨਾਲ ਵੱਖਰੇ ਵੱਖਰੇ ਟਰੋਫੀਜ਼ ਦਿੱਤੀਆਂ। ਸੋ ਇਹ ਸਾਰਾ ਪੋਜ਼ਿਟਿਵ ਵੱਲ ਨੂੰ ਬੱਚਿਆਂ ਨੂੰ ਲੈ ਕੇ ਜਾਂਦਾ ਹੈ ਕਿ ਨਸ਼ੇ ਦੇ ਕੋਹੜ ਨੂੰ ਤਿਆਗੋ ਤੇ ਪੜ੍ਹਾਈ ਜਾਂ ਸਪੋਰਟਸ ਵੱਲ ਜਾਓ, ਜੋ ਕਿ ਤੁਹਾਡਾ ਅੱਗੇ ਕਰੀਅਰ ਬਣਾ ਸਕਦਾ ਹੈ ਔਰ ਤੁਹਾਨੂੰ ਇੱਕ ਪੋਜ਼ਿਟਿਵ ਦਿਸ਼ਾ ਨਿਰਦੇਸ਼ ਮਿਲਦੇ। ਸੋ ਇਸੇ ਉਪਰਾਲੇ ਤਹਿਤ ਅਸੀਂ ਪਹਿਲਾਂ ਵੀ ਵੱਖ-ਵੱਖ ਪ੍ਰੋਗਰਾਮ ਕਰਦੇ ਰਹਿੰਦੇ ਹਾਂ ਤੇ ਅੱਗੇ ਵੀ ਸਾਡਾ ਇਹੀ ਮੁਹਿੰਮ ਜਾਰੀ ਰਹੇਗੀ। Thank you.